ਮੈਂ ਕਹਿਣਾ ਚਾਹੁੰਦਾ ਵਾਂ ਵੀ ਅਸੀਂ ਆਮ ਆਦਮੀ ਪਾਰਟੀ ਆਮ ਬੰਦੇ ਆ, ਠੀਕ ਆ। ਅਸੀਂ ਉਹ ਬੰਦੇ ਆ, 2013 ਤੋਂ ਤੁਰਿਆ ਹੋਇਆ ਆਮ ਆਦਮੀ ਪਾਰਟੀ ਦੇ ਵਿੱਚ, ਬਲਾਕ ਪ੍ਰਧਾਨ ਹਿਤਪਾਲ ਸਿੰਘ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ। ਹਰ ਪਿੰਡ ਪਿੰਡ ਹਰ ਬੱਚੇ ਨੂੰ ਪਤਾ ਵੀ ਜਦੋਂ ਮੈਂ ਲੱਗ ਪੈਂਦਾ ਨਾ ਤੇ ਹਰ ਘਰ ਘਰ ਬੂਹੇ ਤੇ ਸਵੇਰ ਦੇ 8, 8:30 ਵਜੇ ਤੇ ਲੱਗੇ ਆ ਆਹ ਲਾਉਣ ਵਾਸਤੇ, ਨਾਲ ਮੇਰੀ ਟੀਮ ਆ। ਤੇ ਵੇਖੋ ਆਪ ਹੱਥੀਂ ਕੰਮ ਕਰੀਦਾ, ਵੇਖ ਲਓ ਮੇਰੇ ਹੱਥ ਤੇ ਆਪ ਹੱਥ, ਮੈਂ ਕਿਸੇ ਤੇ ਛੱਡਦਾ ਹੀ ਨਹੀਂਗਾ, ਕਿਉਂਕਿ ਜਿਹੜਾ ਕੰਮ ਕਰਨਾ ਵਾ ਪੂਰੀ ਨਿਮਰਤਾ ਦੇ ਨਾਲ ਕਰਨਾ ਵਾ। ਤੇ ਜਿਹੜਾ 21 ਨੂੰ ਸਾਡਾ ਰੋਡ ਸ਼ੋਅ ਆ ਰਿਹਾ ਕਲਸੀ ਸਾਹਿਬ ਦਾ ਬਟਾਲੇ ਤੋਂ, ਜੋ ਚੱਲ ਕੇ ਤਲਵੰਡੀ ਬਥੋਨਗਰ, ਭੁੰਬਲੀ, ਲਾਲਪੁਰਾ ਇੱਥੋਂ ਹੁੰਦੇ ਹੋਏ, ਬਲਕਿ ਸਾਰੇ ਜਿੰਨੇ ਵੀ ਪਿੰਡ ਉਹਨਾਂ ਨੇ ਕਰਨੇ ਕਵਰ। ਕਲਸੀ ਸਾਹਿਬ ਦਾ ਜਿਹੜਾ ਰੋਡ ਸ਼ੋਅ ਸਾਰੇ ਪਿੰਡਾਂ 'ਚ ਹੁੰਦਾ ਹੋਇਆ ਗੁਰਦਾਸਪੁਰ ਸਮਾਪਤੀ ਹੋਣੀ ਆ। ਤੇ ਮੈਂ ਚਾਹੁੰਦਾ ਵੀ ਕਲਸੀ ਸਾਹਿਬ ਵਧੀਆ ਇਨਸਾਨ ਨੇ, ਨੌਜਵਾਨ ਨੇ, ਉਹਨੇ ਬਟਾਲੇ ਦੀ ਨੁਹਾਰ ਬਦਲਤੀ ਤੇ ਕਿਉਂ ਨਾ ਗੁਰਦਾਸਪੁਰ ਜ਼ਿਲ੍ਹੇ ਦੀ ਨੁਹਾਰ ਬਦਲ ਦੂ। ਅਤੇ ਨਲਕੇ ਪੁੱਟਣ ਵਾਲੇ ਆਏ, ਜਾਖੜ ਹੋਣੀਂ ਆਏ, ਬੜੇ ਬੜੇ ਤਗੜੇ ਐਕਟਰ ਆਏ, ਐਵੇਂ ਲੋਕਾਂ ਨੂੰ ਗੁੰਮਰਾਹ ਕਰਕੇ ਚਲ ਗਏ। ਪਰ ਇੱਕ ਵਧੀਆ ਬੰਦਾ, ਵਧੀਆ ਇਨਸਾਨ ਸ਼ੈਰੀ ਕਲਸੀ ਐਮਐਲਏ ਬਣਿਆ ਹੋਇਆ, ਜਿਹਨੂੰ ਪਾਰਟੀ ਨੇ ਖੁਸ਼ ਹੋ ਕੇ ਪਾਰਟੀ ਨੇ ਟਿਕਟ ਨਵਾਜੀ ਐਮਪੀ ਦੀ, ਕਿਉਂਕਿ ਗੁਰਦਾਸਪੁਰ ਦੀ ਆਵਾਜ਼ ਬੁਲੰਦ ਹੋਊਗੀ, ਉੱਥੇ ਜਾ ਕੇ ਗੁਰਦਾਸਪੁਰ ਦੀਆਂ ਗੱਲਾਂ ਹੋਣਗੀਆਂ। ਕੋਈ ਗੁਰਦਾਸਪੁਰ ਦੇ ਜਿੰਨੇ ਵੀ ਬਣੇ ਆ, ਉਹਨਾਂ ਨੇ ਗੁਰਦਾਸਪੁਰ ਦਾ ਕੁਝ ਨਹੀਂ ਸਵਾਰਿਆ। ਤੇ ਮੈਂ ਚਾਹੁੰਦਾ ਵੀ ਕਲਸੀ ਸਾਹਿਬ ਇੱਥੇ ਕੋਈ ਫੈਕਟਰੀ ਲਿਆਉਣ ਦੇ ਨੇ, ਇਹ ਵੀ ਕਿਤੇ ਰੁਜ਼ਗਾਰ ਤੇ ਲੱਗਣ। ਤਗੜੇ ਹੋ ਕੇ ਕੰਮ ਕਰਨੇ ਆ। ਰਮਨ ਬਹਿਲ ਦੀ ਅਗਵਾਈ ਵਿੱਚ, ਕਲਸੀ ਦੀ ਅਗਵਾਈ ਵਿੱਚ ਅਸੀਂ ਸਾਰੇ ਘਰ ਘਰ ਜਾ ਕੇ ਪੋਸਟਰ ਤੇ ਆ ਸਾਰੇ ਬੈਨਰ ਲਾ ਰਹੇ ਆ।